ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਜੈਂਤੀਪੁਰ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ ਤੇ ਚੌਧਰੀ ਡੇਅਰੀ ਫਾਰਮ ਦੇ ਨਾਂ ਤੇ ਇਸ ਨਗਰ ਦੇ ਵਿੱਚ ਵੀਰ ਹਰਾਂ ਨੂੰ ਸਾਰੇ ਜਾਣਦੇ ਆ, ਕਿਉਂਕਿ ਨਾਲ ਵਪਾਰ ਦੇ ਦੁੱਧ ਦਾ ਕੰਮ ਵੀ ਆ ਸੱਜਣੋ। ਝੋਟੀਆਂ ਤੁਹਾਨੂੰ ਵਿਖਾਉਣੀਆਂ ਸੀ ਵੱਧ ਤੇ ਝੋਟੀਆਂ ਹੋ ਗਈਆਂ ਸੇਲ ਤੇ ਹੁਣ ਰਹਿ ਗਈਆਂ ਸੀ ਤਿੰਨ, ਤੇ ਸੋਚਿਆ ਇਹਨਾਂ ਤਿੰਨਾਂ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਦਈਏ। ਆ ਵੀ ਕੱਟੀ ਦਾ ਕੋਈ ਓੜਾ ਬੰਨਾ ਨਹੀਂ ਸੱਜਣੋ, ਬੜੀ ਟੌਪ ਦੀ ਝੋਟੀ ਆ, ਸਾਰੀ ਡਿਟੇਲ ਲਵਾਂਗੇ। ਬਾਕੀ ਤਕਰੀਬਨ ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰਦੇ ਆ ਤੇ ਟੌਪ ਦੇ ਨਗੀਨੇ ਹੀ ਹੁੰਦੇ ਵੀਰ ਹਰਾਂ ਕੋਲੇ, ਕੋਈ ਐ ਨਹੀਂ ਵੀ ਵੱਡੀ ਮੈਂਹ ਜਾਂ ਪਹਿਲੇ ਜਾਂ ਦੂਜੇ ਸੂਏ ਦੰਦਾਂ ਦੰਦਾਂ 'ਚ ਹੀ ਕੱਟੀਆਂ ਲੈ ਕੇ ਆਉਂਦੇ ਵੀਰ ਹਰੀ। ਆਹ ਝੋਟੀ ਵੀ ਵੇਖਿਓ ਜਦੋਂ ਤੁਰੀ ਮੱਲਾਂ ਵਰਗੀ ਆ ਸੱਜਣੋ, ਜਿਹੜੀ ਪਸੰਦ ਆ ਗਈ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਨਵੇਂ ਸੱਜਣਾਂ ਨੂੰ ਰਿਕੁਐਸਟ ਬੇਨਤੀ ਰਹੂਗੀ ਕਿ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਆਜੋ ਲਈਏ ਜਾਣਕਾਰੀ, ਵੇਖੀਏ ਤੋਰ ਤਾਰ ਕੇ ਤਿੰਨੇ ਝੋਟੀਆਂ। ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਸਤਿ ਸ਼੍ਰੀ ਅਕਾਲ ਵੀਰ ਜੀ। ਬਸ ਵਧੀਆ ਜੀ, ਤੁਸੀਂ ਸੁਣਾਓ ਜੀ? ਬਸ ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੀ ਜੀ।
ਤੇ ਐਡਰੈਸ ਆਪਣਾ ਨਾਂ?
ਆਪਣਾ ਨਾਂ ਜੀ, ਭਰਾ ਆਪਣਾ ਹੀ ਕੰਮ ਕਰਦਾ, ਉਹ ਗਿਆ ਸੀ ਅੱਜ ਕੰਮ।
ਹਾਂਜੀ ਹਾਂਜੀ,
ਆਪਣਾ ਚੌਧਰੀ ਡੇਅਰੀ ਫਾਰਮ, ਅੱਡਾ ਜੈਂਤੀਪੁਰ, ਜ਼ਿਲ੍ਹਾ ਅੰਮ੍ਰਿਤਸਰ।
ਉਹਦਾ ਮੰਗਾ ਨਾਂ ਤੇ ਨੰਬਰ ਉਹਦੇ ਵਾਲਾ ਹੀ?
ਹਾਂਜੀ, ਮੰਗਾ ਨਾਮ। ਹਾਂਜੀ ਹਾਂਜੀ।
ਕਿੰਨਾ ਨੰਬਰ ਉਹਦਾ?
ਅਠਾਨਵੇਂ ਅੱਠ ਸੌ ਇਕਿਆਸੀ ਪੰਜ ਚੌਵੀ ਪੱਚੀ।
ਹਾਂਜੀ, ਇੱਕ ਵਾਰੀ ਹੋਰ ਰਿਪੀਟ ਕਰੀਏ ਜੀ।
ਅਠਾਨਵੇਂ ਅੱਠ ਸੌ ਇਕਿਆਸੀ ਪੰਜ ਚੌਵੀ ਪੱਚੀ।
ਤੇ ਆਹ ਝੋਟੀ ਆਪਣੀ ਕਿਹੜਾ ਸੂਆ ਸੂਈ ਆ?
ਇਹ ਭਾਜੀ ਪਹਿਲਾ ਸੂਆ, ਚਾਰ ਦੰਦ ਆ ਜੀ।
ਪਲੂਣ ਸੂਈ ਆ ਤੇ ਮੂੰਹੋਂ ਚੌਗੀ।
ਹਾਂਜੀ।
ਤੇ ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਇਹਦੇ ਕੋਲੇ?
ਇਹ ਸੂਈ ਨੂੰ ਭਾਜੀ ਅੱਜ ਹੋ ਗਏ ਨੌ ਦਸ ਦਿਨ, ਬਾਰਾਂ ਕਿਲੋ ਤੋਂ ਠੰਡਾ ਕਰਕੇ ਤਿਆਰ ਹੈ ਜੀ।
ਹਾਂ, ਨੌ ਦਸ ਦਿਨ ਦੀ ਸੂਈ ਤੇ ਬਾਰਾਂ ਕਿਲੋ ਠੰਡਾ ਕਰਕੇ ਦੁੱਧ ਕੰਡੇ ਵਾਲਾ।
ਪਿਓਰ ਜੈਡ ਬਲੈਕ ਹੈ ਜੀ, ਪਿਓਰ।
ਕਿਆ ਬਾਤ ਆ, ਬੜੀ ਜਾਤ ਕੁਆਲਿਟੀ ਆ ਹਨਾ, ਕੀ ਕਹਿਣੇ।
ਆ ਵੇ,
ਤੇ ਬੱਚਾ ਇਹਦੇ ਕੋਲੇ ਸ਼ਾਹ ਜੀ ਕੱਟਾ ਕੇ ਕੱਟੀ?
ਇਹਦੇ ਮਗਰ ਕੱਟੀ ਹੈ ਜੀ।
ਇਹਦੇ ਕੋਲੇ ਕੱਟੀ ਆ ਹਾਈ।
ਹਾਂਜੀ,
ਕਿਆ ਬਾਤ ਆ ਸੱਜਣੋ, ਕੱਟੀ ਚੈੱਕ ਕਰ ਲਓ। ਝੋਟੀ ਆਪ ਵੀ ਕੱਟੀ ਚੌਗੀ ਆ ਹਜੇ ਤੇ ਮਗਰ ਵੀ ਕੱਟੀ। ਕਰਾਇਓ ਵੀਰੇ ਤੋਰ ਚੈੱਕ ਇਹਦੀ।
ਖੋਲ ਜਾਂਦੇ ਜੀ।
ਸੱਜਣੋ ਚਵਾਈ ਵਾਲਾ ਥਣ ਲੱਗਿਆ ਹੋਇਆ, ਬਾਕੀ ਹਜੇ ਛੋਟੀ ਉਮਰ ਦੇ ਵਿੱਚ ਹੀ ਆ। ਆਉਂਦੇ ਸੂਏ ਨੂੰ ਬਹੁਤ ਟੌਪ ਦੀ ਮੈਂਹ ਬਣੂਗੀ, ਕਿਉਂਕਿ ਜੇ ਲੇਵੇ ਭਾਂਡੇ ਦੀ ਗੱਲ ਕਰੀਏ ਨਾ, ਹਾਂ
ਅਜੇ ਦੁੱਧ ਵਧੂਗੀ ਭਾਜੀ, ਅਜੇ ਮੰਨ ਲਓ ਦਸ ਦਸ ਦਿਨ ਕਹਿ ਲਓ ਤੁਸੀਂ।
ਵਾਕਿਆ ਹੀ। ਵੇਖੋ ਸੱਜਣੋ ਤੁਰਦੀ ਦਾ ਲੇਵਾ ਭਾਂਡਾ, ਪਿੱਠ ਪੁੜਾ ਚੱਕਵੇਂ ਪਿੱਠ ਪੁੜੇ ਦੀ, ਰਿੰਗ ਸਿੰਗ ਜਮਾਂ ਕੋਲੋਂ ਮੋੜਿਆ। ਤੇ ਲੈ ਚੱਲ ਉੱਥੇ ਹੀ ਵੀਰੇ, ਵੇਖਿਓ ਸ਼ਾਹੀ ਬਹੁਤ ਆ ਝੋਟੀ ਦੇ ਵਿੱਚ ਸੱਜਣੋ, ਇਹ ਵੀ ਨੋਟ ਕਰ ਲਿਓ। ਕਾਲਾ ਸਰੀਰ ਜਮਾਂ ਸਾਰੀ ਜੈਡ ਬਲੈਕ, ਵੀਰ ਨੇ ਤੁਹਾਨੂੰ ਪਹਿਲਾਂ ਵੀ ਦੱਸਤਾ। ਵੇਖੋ ਲੇਵਾ ਭਾਂਡਾ ਲੱਗਾ ਕੱਟੀ ਨੂੰ, ਕਰ ਲਾ ਉੱਥੇ ਬੰਨ੍ਹ ਦੇ।
ਵੇਖੋ ਤੁਰਦੀ। ਤੇ ਇਹਦਾ ਰੇਟ ਸ਼ਾਹ ਜੀ
ਰੇਟ ਭਾਜੀ ਜਿੰਨਾ ਮਰਜ਼ੀ ਕਰਾ ਲਓ, ਚਾਲੀ ਕਰਾ ਲਓ, ਪੈਂਤੀ ਕਰਾ ਲਓ, ਇੱਕ ਤੀਹ ਦੀ ਝੋਟੀ ਦੇਣੀ ਆ ਜੀ।
ਇੱਕ ਲੱਖ ਤੇ ਤੀਹ ਹਜ਼ਾਰ ਦੀ ਝੋਟੀ ਆਪਾਂ ਦੇਣੀ ਆ।
ਦੁੱਧ ਬਾਰਾਂ ਕਿਲੋ ਤਿਆਰ ਹੈ ਜੀ ਭਾਜੀ। ਪਹਿਲੀ ਵੀਡੀਓ 'ਚ ਆਪਾਂ ਕਿਹਾ ਸੀ, ਅੱਜ ਕੱਲ ਅਕਸਰ ਹੀ ਲੋਕ ਝੂਠ ਬੋਲਦੇ ਆ ਜੀ, ਬਾਰਾਂ ਲੀਟਰ ਦੁੱਧ ਕਹਿੰਦੇ, ਦੂਸਰੇ ਦੇ ਘਰ ਜਾ ਕੇ ਅੱਠ ਨਿਕਲਦਾ।
ਹਾਂ
ਸਾਡੇ ਬਾਰਾਂ ਲੀਟਰ ਦਾ ਮਤਲਬ ਬਾਰਾਂ ਲੀਟਰ ਆ।
ਨਹੀਂ ਠੀਕ ਆ, ਅੱਗੇ ਵੀਰ ਵੀ ਦੱਸਦਾ ਹੁੰਦਾ ਹਨਾ।
ਆਪਣੇ 'ਚ ਭਾਜੀ ਝੂਠ ਵਾਲਾ ਨਹੀਂ ਕੰਮ ਕੋਈ, ਦੋ ਟਾਈਮ ਚਾਰ ਟਾਈਮ ਜਿੰਨੇ ਟਾਈਮ ਮਰਜ਼ੀ ਤਸੱਲੀ ਕਰ ਲਈ ਜੀ।
ਤੇ ਚੋਣ ਚਾਣ ਸੌ ਦੀ ਸੌ,
ਸੌ ਦੀ ਸੌ ਜੀ, ਮਾੜੀ ਚਵਾਈ ਦੀ ਨਹੀਂ ਮਾੜੀ ਲਈ ਕਦੀ ਭਾਜੀ।
ਆਹੋ ਇੰਨੀ ਵਾਰ ਜਾਣਾ ਵੀ ਹਨਾ, ਤੇ ਫੇਰ ਵੀ ਚਵਾਈ ਦੀ ਮੈਂ ਮਾੜੀ ਲਈ ਤਾਂ ਨਹੀਂ ਠੀਕ ਆ।
ਬਿਲਕੁਲ ਜੀ ਬਿਲਕੁਲ, ਚਵਾਈ ਦੀ ਨਹੀਂ ਮਾੜੀ ਲੈਣੀ ਭਾਜੀ। ਹਾਂਜੀ ਭਾਜੀ।
ਤੇ ਆਹ ਕੱਟੀ ਦਾ ਕੀ ਹਿਸਾਬ ਕਿਤਾਬ ਆ?
ਇਹ ਭਾਜੀ ਕੱਟੀ ਹੈਗੀ ਦੋ ਦੰਦ।
ਦੋਂਦੀ ਹਜੇ ਪਿਓਰ?
ਹਾਂਜੀ, ਪਿਓਰ ਦੋ ਦੰਦ। ਆ ਜਾਓ ਜੀ।
ਨਹੀਂ ਠੀਕ ਆ, ਵੇਖ ਲਈ ਵੀਰੇ ਮੈਂ, ਓਕੇ ਆ। ਦੋਂਦੀ ਕੱਟੀ ਹਜੇ ਹਨਾ।
ਬਹੁਤ ਦੋ ਦੰਦ ਆ ਜੀ, ਸੀਲ ਬਹੁਤ ਹੈ ਭਾਜੀ।
ਤੇ ਲੇਵਾ ਭਾਂਡਾ ਵੇਖੋ ਸੱਜਣੋ, ਆ ਥਣ ਥੁਣ ਕੱਢਣਾ, ਜਾਤ ਵਾਲੀ ਆ ਕੱਟੀ, ਕਿਆ ਬਾਤਾਂ।
ਲਓ ਜੀ, ਜਿੱਦਾਂ ਮਰਜ਼ੀ ਬਹਿ ਜਾਓ, ਸੀਲ ਬਹੁਤ ਹੈ ਜੀ, ਜਿੱਧਰੋਂ ਮਰਜ਼ੀ ਬਹਿ ਜਾਓ, ਕੋਈ ਮਸਲਾ ਨਹੀਂ। ਗਿਆਰਾਂ ਲੀਟਰ ਦੁੱਧ ਪੂਰਾ ਠੰਡਾ ਕਰਕੇ ਤਿਆਰ ਹੈ ਜੀ।
ਇਹਦੇ ਕੋਲੇ ਦੋਂਦੀ ਕੱਟੀ ਕੋਲੇ ਕਿੰਨੇ ਦਿਨਾਂ ਦੀ ਸੂਈ ਆ?
ਹਾਂਜੀ, ਦੋਂਦੀ ਕੱਟੀ ਕੋਲੇ। ਇਹਨੂੰ ਸੂਈ ਨਾ ਵੇਖ ਲਓ ਬੱਚਾ ਜੀ, ਨੌ ਦਸ ਦਸ ਕੁ ਦਿਨ ਦੀ ਸੂਈ ਹੈ ਜੀ।
ਨੌ ਦਸ ਦਿਨ ਦੀ ਸੂਈ ਥੱਲੇ ਗਿਆਰਾਂ ਕਿਲੋ ਦੁੱਧ, ਦੋਂਦੀ ਕੱਟੀ, ਪਿਓਰ ਦੋਂਦੀ ਹਨਾ।
ਹਾਂ, ਦੋਂਦੀ ਦੋ ਦੰਦ, ਬਿਲਕੁਲ ਜੀ। ਹਾਂਜੀ ਭਾਜੀ, ਫੇਸ ਕੁਆਲਿਟੀ ਵੇਖੋ ਜਰਾ ਤੁਸੀਂ, ਇੱਧਰ ਵੇਖੋ ਜਰਾ,
ਕਿਆ ਬਾਤ, ਤੋਰ ਕਰਾ ਚੈੱਕ ਵੀਰੇ। ਹਾਂ ਫੇਸ ਕੁਆਲਿਟੀ ਬਹੁਤ ਸੋਹਣੀ ਆ ਕੱਟੀ ਦੀ, ਕੋਈ ਸ਼ੱਕ ਨਹੀਂ ਸੱਜਣੋਂ।
ਇੱਧਰ ਮਾਰਿਆ
ਆਉਂਦੇ ਸੂਏ ਨੂੰ ਬੜੀ ਟੌਪ ਦੀ ਮੈਂ ਜਿਹੜੀ ਇਹ ਤਿਆਰ ਹੋਣੀ ਆ।
ਹੋਰ ਦੇ ਇੱਧਰ।
ਘੁਮਾ ਦੇ ਉਧਰ ਨੂੰ,
ਥਣ ਥੁਣ ਬਹੁਤ ਵਧੀਆ ਲੱਗਾ ਭਾਜੀ।
ਸਾਰੀ ਕੱਟੀ ਚੰਗੀ ਹੈ। ਕੱਦ ਵੇਲ ਸੱਜਣੋਂ ਉਮਰ ਦੇ ਹਿਸਾਬ ਨਾਲ ਸੋਹਣਾ, ਤੇ ਦੋ ਕਵਾਲ ਆ ਪੂਛ ਚ, ਬਾਕੀ ਸਾਰੀ ਜਾਮਣ ਵਰਗੀ ਕਾਲੀ ਆ। ਵੇਖਿਓ ਕੀ ਕਹਿਣੇ, ਦੋ ਦੰਦ ਕੱਟੀ ਨੇ ਯਾਰ ਲੇਵਾ ਭਾਂਡਾ ਕੱਢਿਆ, ਕਿਸੇ ਗੱਲ ਕਰਕੇ ਹੀ ਕੱਢਿਆ, ਕਿਉਂਕਿ ਜੇ ਚੰਗੇ ਘਰਾਣੇ ਦੀ ਆ ਤਾਂ ਏਡੀ ਕੱਟੀ ਦੋਂਦੀ ਨੇ ਲੇਵਾ ਭਾਂਡਾ ਬਣਾਇਆ। ਬਹੁਤ ਟੌਪ ਦੀ ਝੋਟੀ। ਤੇ ਸਾਹਿਬ ਜੀ ਇਹ ਰੇਟ ਇਹਦਾ
ਰੇਟ ਭਾਜੀ ਇਹਦਾ ਇੱਕ ਲੱਖ ਪੱਚੀ ਹਜ਼ਾਰ ਰੁਪਈਆ।
ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ, ਉਹਦੇ ਚ ਪਿਆਰ ਮੁਹੱਬਤ ਕੋਈ ਹੋ ਜੂ ਨਾ ਜਿਹੜਾ ਆਊ।
ਹਾਂਜੀ, ਮਾਣ ਤਾਣ ਥੋੜਾ ਬਹੁਤਾ ਜ਼ਰੂਰ ਕਰਾਂਗੇ ਜੀ, ਜਿਹੜਾ ਭਰਾ ਆਊਗਾ ਚੱਲ ਕੇ।
ਠੀਕ ਆ।
ਹਾਂ,
ਤੇ ਆ ਆ ਗਈ ਅੱਗੇ ਇੱਕ ਝੋਟੀ ਆਪਣੀ, ਇਹਦਾ ਕੀ ਹਿਸਾਬ ਕਿਤਾਬ ਆ?
ਇਹ ਭਾਜੀ ਹੈਗੀ ਚਾਰ ਦੰਦ ਝੋਟੀ।
ਠੀਕ ਆ, ਚੌਗੀ ਹੈ।
ਹਾਂਜੀ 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 ਭਾਜੀ ਇਹ,
ਠੀਕ ਆ। ਇਹਦੇ ਕੋਲੇ ਕਿੰਨਾ ਦੁੱਧ ਤੇ ਕਿੰਨੇ ਦਿਨਾਂ ਦੀ ਸੂਈ? ਕੱਟੀ ਬੜੀ ਚੰਗੀ ਆ ਹਨਾ।
ਹਾਂਜੀ ਹਾਂਜੀ ਭਾਜੀ, ਇਹਨੂੰ ਸੂਈ ਨੂੰ ਅੱਜ ਸਤਵਾਂ ਕੁ ਦਿਨ ਆ।
ਠੀਕ ਆ।
ਝੋਟੀ ਸੂਪੀ ਗੱਡੀ ਜੀ, ਠੀਕ ਹੈ ਜੀ।
ਅੱਛਾ,
ਬੱਚੇ ਤੋਂ ਕਰਦੀ ਔਲ, ਪਰ ਪਹਾੜੇ ਤੇ ਜਿੱਦਾਂ ਮਰਜ਼ੀ ਚੋਲੋ, ਪਹਾੜੇ ਤੇ ਲੱਗ ਗਈ ਆ ਬੱਚੇ।
ਪਹਾੜੇ ਤੇ ਲੱਗ ਗਈ। ਦੁੱਧ ਹੁਣ ਕਿੰਨਾ ਇਹਦੇ ਕੋਲੇ?
ਦੁੱਧ ਹੁਣ ਇਸ ਟਾਈਮ ਭਾਜੀ ਗਿਆਰਾਂ ਕਿਲੋ ਠੰਡਾ ਕਰਕੇ ਤਿਆਰ ਹੈ ਜੀ।
ਇਹਦੇ ਕਰਮਾਂ ਵਾਲੀ ਕੋਲੇ,
ਝੋਟੀ ਦਊਗੀ ਪਹਿਲਣ ਕੱਟੀ ਭਾਜੀ, ਪੰਦਰਾਂ ਕਿਲੋ ਦੀ ਗਰੰਟੀ ਆ ਆਪਣੀ,
ਕਿਆ ਬਾਤ।
ਖੁੱਲੇ ਲੇਵੇ ਦੀ ਆ ਭਾਜੀ ਇਹ।
ਹਾਂ ਨਹੀਂ ਬਹੁਤ ਚੰਗੀ ਆ, ਕੋਈ ਸ਼ੱਕ ਨਹੀਂ, ਟੌਪ ਦੀ ਕੱਟੀ। ਇਹਦੀ ਵੀ, ਇਹਨੂੰ ਵੀ ਖੋਲਿਓ,
ਹੁਣ ਗਿਆਰਾਂ ਕਿਲੋ ਤਿਆਰ ਆ। ਖੋਲੀ ਜਾਂਦੇ
ਵੇਖਿਓ ਸੱਜਣੋ, ਛਾਈ ਵੇਖਿਓ ਕਿੰਨੀ ਆ ਝੋਟੀ ਦੇ ਵਿੱਚ, ਐਨ ਕਾਲੀ ਤੇ ਬਰੀਕੀ ਸਿੰਗ ਤੋਂ ਲੈ ਕੇ ਪੈਰਾਂ ਤੱਕ ਐਨ ਨਾ ਘਟ ਘਟ ਕੇ ਲਾਈ ਆ। ਦੇਖਿਓ ਚੋਣ ਤਾਂ ਬੜਾ ਇੱਕ ਨੰਬਰ ਲੱਗਾ ਹੋਊਗਾ। ਐਂ ਘੁਮਾ ਲਈ ਵੀਰ ਦੂਜੇ ਪਾਸੇ ਨੂੰ।
ਬਿਲਕੁਲ। ਚਵਾਈ ਦੀ ਨਹੀਂ ਭਾਜੀ ਮਾੜੀ ਲਈ ਦੀ।
ਨਹੀਂ ਠੀਕ ਆ ਜੱਟਾ, ਕਿਆ ਬਾਤ ਆ, ਬੜੀ ਕੱਟੀ ਖਬਰਦਾਰ ਆ ਸੱਜਣੋ। ਜਿਹੜੀ ਲੈ ਲਓਗੇ ਆਉਂਦੇ ਸੂਏ ਨੂੰ ਬੜੇ ਟੌਪ ਦੀਆਂ ਮਈਆਂ ਵੀ ਤਿਆਰ ਹੋ ਜਾਣੀਆਂ, ਰੁਪਈਏ ਵੀ ਚਾਰ ਲਾਉਣਗੀਆਂ ਨਾਲ, ਕੋਈ ਐ ਨਹੀਂ ਵੀ ਇਕੱਲਾ ਦੁੱਧ ਹੀ ਦੇਣਗੀਆਂ। ਵੇਖੋ ਨਗੀਨੇ। ਇਹਦਾ ਫਿਰ ਸ਼ਾਹ ਜੀ
ਇਹਦਾ ਭਾਜੀ ਰੇਟ ਹੈਗਾ ਇੱਕ ਲੱਖ ਚਾਲੀ ਹਜ਼ਾਰ।
ਠੀਕ ਆ। ਤੇ
ਝੋਟੀ ਦਊ ਭਾਜੀ ਚੌਦਾਂ ਪੰਦਰਾਂ ਲੀਟਰ ਦੁੱਧ ਦਊ ਪਹਿਲਣ।
ਨਹੀਂ ਫੇਸ ਕੁਆਲਿਟੀ ਵੀ ਸੱਜਣੋ ਚੈੱਕ ਕਰਿਓ, ਬੜੀ ਟੌਪ ਦੀ ਕੱਟੀ ਆ। ਤੇ ਬਾਕੀ ਪਹਾੜੇ ਤੇ ਆ ਗਈ। ਤੇ ਬੱਚਾ ਉਹ ਹੈਗਾ ਨਾ ਇਹਦੇ ਕੋਲੇ,
ਹਾਂ ਹਾਂ, ਬੱਚਾ ਹੈਗਾ ਅੰਦਰ ਬੱਚਾ ਜੀ।
ਉਹ ਕੱਟਾ ਕੇ ਕੱਟੀ?
ਕੱਟਾ ਕੱਟਾ ਜੀ, ਹਾਂਜੀ ਹਾਂਜੀ ਹਾਂਜੀ।
ਕੱਟਾ ਇਹਦੇ ਕੋਲੇ ਆ।
ਜੀ ਜੱਡ ਬਲੈਕ ਆ, ਆ ਵੇਖ ਲਓ, ਪਿਓਰ ਜੈਡ ਬਲੈਕ ਆ।
ਹਾਂ ਵੇਖਿਓ ਸੱਜਣੋ, ਵਾਕਿਆ ਹੀ ਯਾਰ ਕੋਈ ਸ਼ੱਕ ਨਹੀਂ ਹਨਾ, ਬੜੀ ਰੀਜ਼ਨਲ ਆ।
ਬਿਲਕੁਲ ਜੀ ਬਿਲਕੁਲ।
ਇਹ ਸੀਗੇ ਸੱਜਣੋ ਪਸ਼ੂ ਚੌਧਰੀ ਡੇਅਰੀ ਫਾਰਮ ਵਾਲੇ ਸੱਜਣਾ ਕੋਲੇ। ਤਿੰਨ ਝੋਟੀਆਂ ਵਿਖਾਈਆਂ ਤੁਹਾਨੂੰ ਵੀਡੀਓ ਦੇ ਵਿੱਚ ਤੇ ਤਿੰਨੇ ਹੀ ਆਪਣੀ ਆਪਣੀ ਜਗ੍ਹਾ ਤੇ ਸੌ ਦੀਆਂ ਸੌ ਆ। ਬਾਕੀ ਪਸੰਦ ਤੁਹਾਡੀ ਕਿਹੜੀ ਆ ਜਾਂਦੀ ਹੈ, ਤੁਸੀਂ ਆ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।